ਹਾਂਜੀ, ਸਤਿ ਸ਼੍ਰੀ ਅਕਾਲ ਜੀ, Dhillonvlogs07 ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਟਾਈਮ ਅੱਜ ਹੋ ਗਿਆ, ਵੀਰਵਾਰ ਦਾ ਦਿਨ ਹੈ ਤੇ ਟਾਈਮ ਅੱਜ ਹੋ ਗਿਆ 12 ਵੱਜ ਗਏ ਆ। ਤੇ ਮੈਂ ਜਾਣਾ ਵਿਆਹ ਤੇ, ਮਤਲਬ ਕਿ ਅੱਜ ਉੱਥੇ ਉਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਰਖਾਇਆ। ਤੇ ਰਾਤੀ ਮੈਨੂੰ ਫੋਨ ਆਇਆ ਤੇ ਕਹਿੰਦੇ ਆਉਣਾ ਹੀ ਆਉਣਾ ਜ਼ਰੂਰ। ਤੇ ਇਕੱਲੇ ਬੰਦੇ ਦਾ ਜਾਣਾ ਇੰਨਾ ਔਖਾ ਨਾ, ਮੈਂ ਕਿਹਾ ਵੀ ਬਹੁਤ ਜ਼ਿਆਦਾ। ਤੇ 12 ਵੱਜ ਗਏ, ਹੁਣ ਪਤਾ ਨਹੀਂ ਮੈਨੂੰ ਪਕੌੜੇ ਮਿਲਣੇ ਕਿ ਨਹੀਂ ਮਿਲਣੇ ਹੈਗੇ। ਤੇ ਚਲੋ ਬਾਕੀ ਜਾ ਕੇ ਉੱਥੇ ਦੇਖਦੇ ਆ, ਤੁਹਾਨੂੰ ਦਿਖਾਉਂਦੇ ਉੱਥੇ ਦਾ ਮਾਹੌਲ। ਤੇ ਇਕੱਲੇ ਬੰਦੇ ਦਾ ਜਾਣਾ ਬੜਾ ਔਖਾ। ਤੇ ਅੱਜ ਮੇਰਾ ਇੱਕ ਹੋਰ ਨੁਕਸਾਨ ਹੋ ਗਿਆ ਕਿ ਮੇਰਾ ਨਵਾਂ ਸੂਟ ਜਿਹੜਾ ਉਹ ਫਟ ਗਿਆ। ਉਹ ਕਿੱਦਾਂ ਫਟਿਆ ਉਹ ਮੈਂ ਤੁਹਾਨੂੰ ਬਾਅਦ ਚ ਦੱਸੂੰਗੀ। ਤੇ ਆਜੋ ਚੱਲੀਏ ਪਹਿਲਾਂ ਹੁਣ। ਮੇਰਾ ਨਵਾਂ ਸੂਟ ਦੇਖੋ ਤਾਂ ਸਹੀ ਆ, ਪਰ ਸੂਟ ਮੈਂ ਦੱਸਦੀ ਆ ਕਿੱਥੋਂ ਫਟ ਆਇਆ। ਹੁਣ ਮੈਂ ਦੱਸਣਾ ਨਹੀਂ ਉਹ, ਪਹਿਲਾਂ ਮੈਂ ਵਿਆਹ ਖਾ ਆਵਾਂ, ਭੋਗ ਜਾ ਆਵਾਂ, ਮੈਨੂੰ ਪਕੌੜੇ ਮਿਲ ਜਾਣ, ਫਿਰ ਦੱਸਦੀ ਆ। ਲਓ ਜੀ, ਆਪਾਂ ਪਹੁੰਚ ਗਏ ਆ ਤੇ ਆਪਣੇ ਹੈਗਾ ਇੱਧਰ ਗੁਆਂਢੀਆਂ ਦੇ ਮੁੰਡੇ ਦਾ ਵਿਆਹ ਤੇ ਉਹਨਾਂ ਨੇ ਮੈਨੂੰ ਸੱਦਿਆ ਹੋਇਆ ਆ। ਤੇ ਇੱਧਰ ਆ ਮੈਡਮਾਂ ਪਛਾਣ ਹੀ ਨਹੀਂ ਹੁੰਦੀਆਂ ਹੁਣ। ਦੇਖ, ਸੋਹਣੀ ਲੱਗਦੀ, ਸੋਹਣੀ ਲੱਗਦੀ ਆ, ਬਹੁਤ ਸੋਹਣੀ। ਸਾਰੇ ਜਣੇ ਦੱਸਿਓ ਵੀ ਸੋਹਣੀ ਲੱਗਦੀ ਹੈ ਨਾ, ਸੋਹਣੀ ਹੈ ਨਾ? ਹਾਂ। ਅੱਛਾ, ਕਹਿੰਦੀ ਫੋਟੋ ਖਿੱਚ। ਆ ਰੋਣ ਲੱਗ ਪਈ। ਆਹ ਦੇਖੋ ਇੱਕ ਛੋਟੀ ਭੈਣ। ਆਇਆ ਤੂੰ ਵੀ ਹੁਣ। ਆ ਰੋਂਦੀ ਆ। ਫੋਟੋ ਖਿੱਚਾਂ? ਅੱਛਾ ਠੀਕ, ਚਲੋ ਜੀ ਫੋਟੋ ਖਿੱਚ ਲਈਏ ਤਾਂ ਫਿਰ ਚੱਲੀਏ, ਨਹੀਂ ਤਾਂ ਸਾਡੇ ਪਕੌੜੇ ਮੁੱਕ ਜਾਣੇ ਆ। ਤੇ ਸੱਚ ਜਿਹੜਾ ਤਾਂ ਮੇਰਾ ਸੂਟ ਦਾ ਨੁਕਸਾਨ ਹੋਇਆ ਹੈਗਾ, ਜਸ ਕਿਤਾ ਫੜੀ ਫੋਨ, ਮੈਂ ਦਿਖਾਵਾਂ। ਆਹ ਦੇਖੋ, ਕਿੱਧਰ ਗਈ ਮੇਰੀ ਬਾਂਹ? ਇੱਥੋਂ ਆ ਦੇ ਆ ਕੂਹਣੀ ਤੋਂ। ਇਹ ਨਾ ਮੇਰੀ ਜ਼ੋਰ ਨਾਲ ਏਦਾਂ ਕੰਧ ਦੇ ਵਿੱਚ ਲੱਗੀ, ਆ ਦੇ ਫਟ ਗਿਆ।
ਕੋਈ ਨਹੀਂ ਕਹਿੰਦੀ।
ਕੋਈ ਨਹੀਂ ਕਹਿੰਦੀ, ਕੋਈ ਗੱਲ ਨਹੀਂ। ਚਲੋ।
ਖਿੱਚਣੀ ਆ।
ਠੀਕ ਹੈ, ਦਿਖਾ ਯਾਰ ਆਪਣੇ, ਕੁੜੀ ਨੇ ਕਰਲ ਪਵਾਇਆ ਵਾ। ਚਲੋ ਠੀਕ ਆ ਜੀ, ਹੁਣ ਜਾ ਕੇ ਉੱਥੇ ਪਕੌੜੇ ਮੁੱਕ ਜਾਣੇ ਆ। ਅੱਛਾ ਠੀਕ ਆ।
ਮੇਰਾ ਫੋਨ।
ਫੋਟੋ ਖਿੱਚਾਂ? ਰੁਕ ਜਾ। ਚਲੋ ਠੀਕ ਆ ਜੀ, ਇਹਦੀ ਫੋਟੋ ਖਿੱਚ ਦਈਏ, ਕੁੜੀ ਮਸੀਂ ਤਿਆਰ ਹੋਈ ਆ। ਇਹ ਚੁੰਨੀਆਂ ਲੈਣੀਆਂ ਬੜੀਆਂ ਔਖੀਆਂ ਨੇ। ਪਕੌੜਾ ਹਲੇ ਇੱਕ ਨਹੀਂ ਪਾਇਆ, ਚੁੰਨੀ ਪਹਿਲਾਂ ਹੀ ਲਿਬੜ ਗਈ। ਚਲੋ ਆ ਜਾਓ। ਆ ਮੇਰੀ ਚੁੰਨੀ ਪਤਾ ਨਹੀਂ ਵਿਚਾਰੀ। ਆਹ ਦੇਖੋ, ਕਿੱਥੋਂ ਦੀਦੀ ਤੁਹਾਨੂੰ? ਦੀਦੀ ਨਹੀਂ ਉਹ। ਹਲੇ ਪਕੌੜਾ ਇੱਕ ਨਹੀਂ ਖਾਧਾ, ਚੁੰਨੀ ਪਹਿਲੇ ਹੀ ਖਟਿਆਈ ਦੇ ਵਿੱਚ। ਕਹਿੰਦਾ ਚੱਲ ਬੀਬੀ, ਤੈਨੂੰ ਜ਼ਿਆਦਾ ਕਾਹਲੀ ਸੀਗੀ। ਚਲੀਏ? ਚਲੋ ਆ ਜਾਓ, ਹੁਣ ਆਪਾਂ ਮੱਥਾ ਟੇਕ ਲਈਏ, ਬੈਠੀਏ ਉੱਥੇ।
ਇੰਨਾ ਸ਼ੁਕਰ ਸਾਨੂੰ ਪਕੌੜੇ ਖਾਣ ਦੇ ਦਿੱਤੇ ਆ। ਮਹਾਰਾਜ ਲੈ ਕੇ ਚੱਲੇ, ਚੱਲ ਕੋਈ ਨਹੀਂ, ਹੁਣ ਆਪਾਂ ਲੰਗਰ ਪਾਣੀ ਤੇ ਜਾਵਾਂਗੇ, ਅਰਦਾਸ ਦੇ ਵਿੱਚ ਤਾਂ ਜਾ ਨਹੀਂ ਹੋਇਆ।
ਨਾਲੇ ਚੁੰਨੀ ਕਿਹੜਾ ਸਿਰ ਤੇ ਟਿਕਦੀ ਸੀ।
ਚੁੰਨੀਆਂ ਨਹੀਂ ਸੱਚੀ ਟਿਕਦੀਆਂ, ਚੁੰਨੀਆਂ ਜਾਂ ਤਾਂ ਨਾ ਪੱਕੇ ਉਹ ਚੇਪੀਆਂ ਹੀ ਲਾ ਲਓ ਚੁੰਨੀਆਂ ਤੇ।
ਸੂਈਆਂ ਜਿਹੀਆਂ ਉੱਤੇ ਸਿਰ।
ਸੂਈਆਂ ਹਾਂ ਟਿਕਾਉਣ ਵਾਲੀਆਂ ਆਉਂਦੀਆਂ ਆ ਉਹ।
ਉਹ ਲੈਣੀ ਆ ਮੈਂ ਵੀ।
ਦੇਖੂੰਗੀ ਮੈਂ ਵੀ। ਮੈਂ ਤਾਂ ਹਲੇ ਦੋ ਪਕੌੜੇ ਜਿੱਦਾਂ ਹੀ ਪਲੇਟ 'ਚ ਰੱਖੇ, ਖਟਿਆਈ ਪਾਈ, ਨਾਲ ਹੀ ਮੇਰੀ ਚੁੰਨੀ ਵਿੱਚ ਲੈ ਲਓ। ਮੈਂ ਕਿਹਾ ਆਹੋ ਲੱਗੀ ਉਹ ਲੈ, ਮੈਂ ਇਹਨੂੰ ਕਿਹਾ ਫਰੈਂਚ ਕਰ ਆ, ਰੋਲ ਲੱਗੀ ਉਹ ਕਰਨ।
ਫਰੈਂਚ ਦਾ ਹੈ।
ਅੱਛਾ ਫਰੈਂਚ ਆ, ਮੈਨੂੰ ਹੀ ਨਹੀਂ ਦੀਦਾ ਹੋਏ। ਐਨਕਾਂ ਮੇਰੀਆਂ ਲਿਆਓ, ਕਿੱਥੇ ਆ? ਅੱਜ ਮੈਂ ਐਨਕਾਂ ਲਾਤੀਆਂ।
ਨੀ ਉਹ ਘੋਟ ਗਈ ਬਾਜੀ।
ਲਓ ਜੀ, ਇੱਧਰ ਲੱਗੀ ਉਹ ਮੇਰਾ ਸਿਰ ਕਰਨ ਮੀਡੀਆਂ, ਫਰੈਂਚ ਮੀਡੀਆਂ। ਇੱਕ ਮੈਨੂੰ ਇਦਾਂ ਫੜਾਤੀ ਆ, ਦੇਖਦੇ ਆ ਹੁਣ।
ਸੋਹਣਾ ਸੋਹਣਾ ਸੋਹਣਾ।
ਆ ਲਓ।
ਸੋਹਣਾ ਸੋਹਣਾ ਸੋਹਣਾ।
ਏਦਾਂ ਮੈਂ ਰਬੜ ਪਾ ਲਵਾਂ?
ਹਾਂ, ਇੱਥੇ ਕਲਚਰ ਲਾ ਲਾ।
ਕਲਚਰ ਲਾਵਾਂ?
ਰਬੜ ਕਾਹਦੇ ਪਾਉਣੀ ਆ?
ਆ ਲੈ।
ਸੋਹਣਾ ਤੇ ਮੱਡੂ ਆ।
ਆ ਨਹੀਂ ਲਾਉਣੇ?
ਸੋਹਣਾ ਜੁਮਾ ਕਾਕਾ ਜੀ ਦਾ।
ਅੱਛਾ।
ਸੋਹਣਾ ਕਾਕਾ ਜੀ, ਤੂੰ ਮੈਨੂੰ ਪਛਾਣਦਾ ਨਹੀਂ ਹੁਣ? ਮੈਨੂੰ ਪਛਾਣਦਾ ਨਹੀਂ ਹੈ? ਪਛਾਣਦਾ ਨਹੀਂ ਤੂੰ ਮੈਨੂੰ? ਚੱਲ ਚੱਲ ਸੋਹਣਾ।
ਮੈਂ ਕਿਹਾ ਏਦਾਂ ਪੋਨੀ ਕਰ ਲਵਾਂ?
ਸੋਹਣਾ ਸੋਹਣਾ ਸੋਹਣਾ। ਨਹੀਂ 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 ਨਹੀਂ, ਬਸ ਬਸ ਸੋਹਣਾ ਇਹ ਸੋਹਣਾ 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 ਸੋਹਣਾ। ਚੱਲ ਉਹ ਵੀ ਬਚ ਗਿਆ ਛੱਡੂ ਛੱਡ।
ਦੂਜੀ ਲੈ ਆ ਰਬੜ, ਦੂਜੀ।
ਹਾਂ, ਸੋਹਣਾ ਬਸ ਬਸ ਬਸ।
ਦੂਜੀ ਲੈ ਆ ਰਬੜ ਜਿਹੜੀ ਇਦਾਂ ਹੁੰਦੀ ਪਾਉਣ ਨੂੰ, ਦੂਜੀ। ਆਹੋ ਦੂਜੀ। ਸੋਹਣਾ ਲੱਗਦਾ ਏਦਾਂ ਤਾਂ ਨੂੰ ਨੀ ਲੱਗਦਾ।
ਹਾਂ ਸੋਹਣਾ ਸੋਹਣਾ। ਹਾਂ ਓਏ ਸੋਹਣਾ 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 ਸੋਹਣਾ। ਬਚ ਬਚ ਬਚ, ਉਹ ਬਸ ਬਸ ਬਚ।
ਲਓ ਜੀ, ਕਰਤੀਆਂ ਮੇਰੀਆਂ ਫਰੈਂਚ।
ਹਾਂ, ਇੱਥੇ ਦਿਲ ਜਿਹਾ ਬਣਾਤਾ।
ਦਿਲ ਜਿਹਾ ਬਣਾਤਾ। ਅੱਛਾ।
ਚੁੰਨੀ ਨਾ ਨਹੀਂ।
ਠੀਕ ਆ।
ਫੜੀ।
ਹਾਂ, ਮੈਂ ਨਹੀਂ ਨਹੀਂ, ਮੈਨੂੰ ਕਹਿੰਦੀ ਮਸਕਾਰਾ ਲਗਾ ਲੈ, ਮੈਂ ਕਿਹਾ ਮੈਂ ਨਹੀਂ ਲਗਾਉਣਾ, ਮੈਂ ਕਈ ਲਗਾਇਆ ਨਹੀਂ, ਮੈਂ ਚੰਗਾ ਨਹੀਂ ਲੱਗਦਾ। ਉੱਠ ਕਿ ਉੱਠ ਉੱਠ।
ਸੋਹਣੀ ਆਈ ਫੋਟੋ, ਸੋਹਣੀ ਆਈ।
ਅੰਕਲ ਉੱਠ ਚੱਲ। ਉਹ ਹਿਲਦੀ ਨਹੀਂ, ਦੇਖੋ ਕੁਰਸੀ ਤੋਂ ਉਹਦੀ ਬਿੰਦੀ ਕਿੱਧਰ ਨੂੰ ਜਾਂਦੀ।
ਲੰਗਰ ਪਾਣੀ ਛਕ ਕੇ ਤਾਂ ਉੱਥੋਂ ਉੱਠਦੀ ਹੀ ਨਹੀਂ ਸੀਗੀ। ਭਲੇ ਉੱਥੇ ਰਹਿਣਾ ਹੈਗਾ। ਨਹੀਂ ਜ਼ਿਆਦਾ ਖੁੰਝਾ ਹੀ ਫੜਨਾ।
ਜ਼ਿਆਦਾ ਹੀ ਕਰਦੀਆਂ ਨੂੰ ਜ਼ਿਆਦਾ ਪਕੌੜੇ।
ਬਸ ਮੈਨੂੰ ਪਤਾ ਹੀ ਆ, ਲੈ
ਬਸ
ਬਸ ਇਹਦਾ ਖਿੱਚ ਕੇ ਫੜ ਕੇ ਰੱਖਣੀ ਹੈ ਨਾ। ਬਸ ਇੰਨਾ ਕੁ ਤਾਂ ਆਉਂਦਾ ਆ।
ਇਹ ਤਾਂ ਮੱਖਣ ਪੱਗ ਨਹੀਂ ਬੰਨਦਾ।
ਆ ਨਹੀਂ, ਹਲੇ ਤਾਂ ਮੈਨੂੰ ਆਪਣੇ ਸੂਟਾਂ ਦੀ ਫਿਕਰ ਰਹਿੰਦੀ, ਹੌਲੀ ਹੌਲੀ ਉਹਦੇ ਪੱਗਾਂ ਦੀ ਫਿਕਰ ਰਿਹਾ ਕਰਨੀ ਆ।
ਤੇ ਲੈ ਇਹ ਸੂਟ ਰੱਖਣ ਨੂੰ ਨਹੀਂ ਤਾਂ ਪੱਗਾਂ ਕਿੱਥੇ ਰੱਖਣੀਆਂ?
ਆਹੋ, ਸੂਟਾਂ ਨਾਲ ਦੀ ਮੈਂ ਮੈਚਿੰਗ ਕਰਦੀ ਫਿਰੂੰਗੀ ਪੱਗਾਂ ਦੀ। ਚਲੋ ਫੇਰ ਅਸੀਂ ਚੱਲੇ ਆ ਹੁਣ, 4 ਵਜੇ ਚੱਲੇ ਆ ਤੇ ਨਿਆਣੇ ਜਾ ਕੇ ਟਿਊਸ਼ਨ ਜਾਣਾ ਤੇ ਮੈਂ ਪਹੁੰਚ ਵੀ ਜਾਵਾਂ। ਮੈਨੂੰ ਤਾਂ ਮੈਨੂੰ ਲੱਗਦਾ ਉਹ ਮੈਂ ਉਸਲੇ 5 12 ਵਜੇ ਚ 5 ਮਿੰਟ ਰਹਿੰਦੇ ਸੀਗੇ ਹਨਾ, ਜਦੋਂ ਤੂੰ ਮੈਨੂੰ ਫੋਨ ਕੀਤਾ। ਮੈਂ ਕਿੰਨੇ ਟਾਈਮ 'ਚ ਇੱਥੇ ਆ ਗਈ?
12।
10 ਮਿੰਟ 'ਚ ਹੀ ਆ ਗਈ।
ਹੂੰ।
12 ਵੱਜ ਕੇ ਕਿੰਨਾ ਟਾਈਮ ਹੋਇਆ ਸੀ?
12:05।
12:05, 10 ਮਿੰਟਾਂ 'ਚ ਪਹੁੰਚ ਗਈ ਹਨਾ।
ਹੂੰ।
ਇੰਨੀ ਤੇਜ਼, ਮੈਂ ਕਿਹਾ ਮੇਰੇ ਪਕੌੜੇ ਨਹੀਂ ਮਾਰਨੇ ਚਾਹੀਦੇ। ਸੂਟ ਭਾਵੇਂ
ਪਕੌੜਿਆਂ ਦੇ ਚੱਕਰ 'ਚ ਚੁੰਨੀ ਲਵੇਟ ਲਈ ਆ।
ਆਹੋ ਮੰਮੀ, ਮੇਰੀ ਚੁੰਨੀ ਸਿੱਧੀ ਉਹਦੇ ਖਟਿਆਈ ਦੇ ਵਿੱਚ। ਆਹ ਦੇ।
ਇਹ ਉੜ ਕੇ ਹਵਾ ਦੇ ਵਿੱਚ ਪੈਂਦੀਆਂ।
ਆਹੋ, ਆਹ ਦੇਖੋ, ਸਿੱਧੀ ਵਿੱਚ। ਸੂਟ ਵੀ ਪਾਟ ਗਿਆ ਵਾ। ਹੋਰ ਉੱਥੇ ਘਰੋਂ ਤੁਰਨ ਲੱਗੀ ਦਾ। ਹੋਰ ਮੈਂ ਕਿਹਾ ਅੱਜ ਦਿਨ ਪਤਾ ਕੱਪੜਾ ਉਹ ਦੂਜਾ ਸਿਲਕ ਜਿਹੀ ਦਾ ਜ਼ਿਆਦਾ ਇਹ।
ਕੱਪੜੇ ਮੈਂ ਕਿ ਨਹੀਂ ਇਦਾਂ ਦਾ ਆ। ਕੱਪੜੇ ਤੇ ਚੀਰ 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 ਵਜੇ ਹੁੰਦੇ ਆ।
ਹਾਂ।
ਚੀਰ ਜੇ।
ਆਹੋ।
ਆਦੇ ਤਾਂ ਕਰਦੇ ਕੱਪੜੇ।
ਪਿੱਛੇ ਦੀ ਬਾਏ ਮੋਰ ਦੀ ਹੋ ਕੇ ਕਰੋ ਤਾਂ। Bye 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 bye. ਚਲੋ ਠੀਕ ਆ, ਚਲੀਏ ਹੁਣ, ਆ ਜਾਓ।
ਹੋਰ ਹੋਰ।
ਮੇਰੀ ਤਾਂ ਸਾਰਾ ਦਿਨ ਚੱਲੋ ਚੱਲ ਰਹਿੰਦੀ ਆ ਕੰਮਾਂ ਦੇ ਵਿੱਚ ਹੀ, ਤਾਂ ਹੀ ਨਹੀਂ ਮੇਰਾ ਕੰਮ ਮੁੱਕਦਾ। ਇੱਕ ਅੱਜ ਮੇਰਾ ਮੂਡ ਉੱਦਾਂ ਬਹੁਤ ਅਪਸੈਟ ਆ, ਮੇਰਾ ਨੁਕਸਾਨ ਹੋ ਗਿਆ।
ਕੀ ਹੋਇਆ?
ਨਵੇਂ ਸੂਟ ਦਾ ਨੁਕਸਾਨ।
ਤੁਸੀਂ ਰੋਜ਼ ਨੁਕਸਾਨ ਕਰਦੇ, ਤੁਹਾਡੀ ਮੋਏ ਮੋਏ ਰੋਜ਼ ਹੋਈ ਰਹਿੰਦੀ ਆ।
ਮੋਏ ਮੋਏ ਹੋਈ ਰਹਿੰਦੀ। ਆ ਜਾਓ, ਚੱਲ ਜਾਓ ਹੁਣ, ਹਲੇ ਦਾਲ ਪਾਣੀ ਮੈਂ ਸਬਜ਼ੀ ਸੁਬਜ਼ੀ ਬਣਾਉਣੀ ਆ। ਆ ਜਾਓ ਹੁਣ। ਵਧੀਆ ਭਾਜੀ, ਆ ਜਾਓ।
ਚਲੋ।
ਸਲਾਮਾਂ ਹੁੰਦੀਆਂ।
ਮੰਮਾ, ਲੇਟ ਕਾਤੇ ਹੋ ਗਏ ਸੀ ਅੱਜ?
ਲੇਟ ਮੈਂ ਹੋਣਾ ਨਹੀਂ ਸੀਗਾ, ਲੇਟ ਤਾਂ ਤੁਸੀਂ ਛੇਤੀ ਚੱਲ ਗਏ ਸੀ ਸੱਚ। ਮੈਂ ਪੂਰੇ 4:02 ਤੇ ਇੱਥੇ ਪਹੁੰਚ ਗਈ ਸੀਗੀ ਤੇ ਲੇਟ ਮੈਂ ਹੋਣਾ ਨਹੀਂ ਕੋ ਵੀ ਉੱਥੇ ਨਾ ਨਗਰ ਕੀਰਤਨ ਨਿਕਲਦਾ ਸੀ ਗੁਰੂ ਰਵਿਦਾਸ ਮਹਾਰਾਜ ਜੀ ਦਾ, ਉੱਥੇ ਲੱਗਾ ਹੋਇਆ ਸੀ ਜਾਮ।
ਲੰਗਰ?
ਜਾਮ ਲੱਗਾ ਹੋਇਆ ਸੀ, ਉਹ ਨਗਰ ਕੀਰਤਨ ਨਿਕਲਦਾ ਸੀਗਾ।
ਅੱਛਾ।
ਕੀ ਹੋਇਆ?
ਨਹੀਂ, ਮੈਨੂੰ ਲੱਗਾ ਲੰਗਰ।
ਐਵੇਂ ਨਗਰ ਕੀਰਤਨ ਕਿਹਾ ਮੈਂ ਵੀ, ਨਗਰ ਕੀਰਤਨ ਨਿਕਲਦਾ ਸੀਗਾ।
ਅੱਛਾ।
ਉਹਦੇ ਕਰਕੇ ਥੋੜਾ ਮੈਂ ਲੇਟ ਹੋ ਗਈ, ਤਾਂ ਮੈਂ 4 ਵਜੇ ਤੋਂ ਪਹਿਲਾਂ ਐ 12 4:02 ਤੇ ਪਹੁੰਚ ਗਈ। ਤੁਸੀਂ ਪਹਿਲੇ ਹੀ ਟਿਊਸ਼ਨ ਚਲੇ ਗਏ ਸੀਗੇ।
ਮੈਂ ਕਿਹਾ ਤੁਹਾਡਾ ਉਦਣ ਆਊਗਾ ਟਾਈਮ ਨਾਲ ਕੋਈ ਕਰ ਦੋ, ਫਿਰ ਅਸੀਂ ਚੱਲ ਗਏ ਸੀਗੇ।
ਮੈਂ ਤੈਨੂੰ ਪਤਾ ਵੀ ਇਕੱਲੇ ਬੰਦੇ ਦੇ ਸਿਰ ਤੇ ਕਿੰਨਾ ਔਖਾ, ਸਾਰੇ ਪਾਸੇ ਚੱਕਰੀਆਂ ਵਾਂਗੂ ਮੈਨੂੰ ਘੁੰਮਣਾ ਪੈਂਦਾ ਸਾਰੇ ਪਾਸੇ। ਘਰ ਵੀ ਦੇਖੋ, ਜਵਾਕ ਵੀ ਦੇਖੋ, ਸਿਆਣੇ ਵੀ ਦੇਖੋ ਤੇ ਰਿਸ਼ਤੇਦਾਰੀਆਂ ਵੀ ਦੇਖੋ। ਪੂਰਾ ਸਰਕਲ ਮੈਂ ਹੀ ਦੇਖਾਂ, ਨਿਆਣੇ ਛੱਡ ਕੇ ਆਓ, ਲੈ ਕੇ ਆਓ, ਟਿਊਸ਼ਨ ਭੇਜੋ।
ਪਾਪਾ ਨੂੰ ਫੋਨ ਕੀਤਾ ਸੀ, ਪਾਪਾ ਆਏ ਨਹੀਂ, ਅੱਧਾ ਘੰਟਾ ਅਸੀਂ ਵੇਟ ਕੀਤੀ ਉੱਥੇ, ਫਿਰ ਤੁਹਾਨੂੰ ਫੋਨ ਕੀਤਾ।
ਹੁਣ ਇਹ ਤੁਹਾਡੇ ਪਾਪਾ ਨੂੰ ਪਤਾ ਹੋਊਗਾ।
ਪਾਪਾ ਪਤਾ ਨਹੀਂ ਕੀ ਕਹਿ ਗਏ, ਮੈਂ ਕਿਹਾ ਹੈਂ, ਫੋਨ ਹੀ ਕੱਟਤਾ।
ਨਹੀਂ ਪਤਾ ਕਿੱਦਾਂ ਦੌੜ ਇੱਕ ਅੱਜ ਮੇਰਾ ਮਨ ਸੱਚੀ ਇੱਕ
ਉਹ ਸੱਚ ਆਹ ਕੀ ਹੋਇਆ ਸੀ, ਤੁਸੀਂ ਦੱਸਿਆ ਨਹੀਂ ਮੈਨੂੰ।
ਸੂਟ ਉਹ ਪਤਾ ਕੀ, ਮੈਂ ਏਦਾਂ ਸਿਰ ਪਾਉਂਦੀ ਸੀਗੀ ਨਾ, ਏਦਾਂ ਏਦਾਂ ਕਰਦੀ ਤੁਰੀ ਉਹ ਹੈਗੀ, ਉਹ ਜਿਹੜੀ ਮੇਰੀ ਇੱਥੋਂ ਕੂਹਣੀ ਸੀਗੀ, ਮੇਰੀ ਜ਼ੋਰ ਨਾਲ ਏਦਾਂ ਕੰਧ 'ਚ ਲੱਗੀ ਇੱਥੇ। ਉਹ ਕੰਧ ਏਦਾਂ ਜ਼ੋਰ ਨਾਲ ਰਗੜ ਹੋ ਗਿਆ ਤੇ ਸੂਟ ਜਿਹੜਾ ਇੱਥੋਂ ਮਾੜਾ ਜਿਹਾ ਜਿੱਦਾਂ ਉਹ ਹੋ ਗਿਆ।
ਰਫੂ ਕਰਵਾ ਲਿਓ।
ਰਫੂ ਤਾਂ ਹੁਣ ਕਰਾਉਣਾ ਪੈਣਾ, ਪਰ ਨਵੇਂ ਸੂਟ ਦਾ ਜਿਹੜਾ ਨੁਕਸਾਨ ਹੁੰਦਾ ਆ ਉਹ ਜ਼ਿਆਦਾ ਹੁੰਦਾ ਕਿਤੇ। ਉਹਦੇ ਕਰਕੇ ਨਾ ਅੱਜ ਮੇਰਾ ਬਹੁਤ ਨਵਾਂ ਸੂਟ ਜਿਹੜਾ ਖਰਾਬ ਹੋ ਗਿਆ।
ਚਲੋ।
ਸਿਰਫ ਇੱਕ ਵਾਰ ਪਾਇਆ ਸੀ, ਅੱਜ ਦੂਜੀ ਵਾਰ ਪਾਇਆ ਉਹ।
ਚਲੋ ਕੋਈ ਨੀ।
ਹੁਣ ਫਿਰ ਤਾਂ ਚਲੋ ਕੋਈ ਨਹੀਂ ਆ। ਹੁਣ ਤਾਂ ਇੰਨੀ ਮੈਨੂੰ ਟੈਨਸ਼ਨ, ਤੁਹਾਨੂੰ ਜਦੋਂ ਮੈਂ ਲੈਣ ਗਈ ਮੈਨੂੰ ਇਹ ਨਹੀਂ ਚੇਤਾ ਵੀ ਮੈਂ ਦੁੱਧ ਦਾ ਵਾਲਾ ਗੈਸ ਜਿਹੜਾ ਉਹ ਫੁੱਲ ਕੀਤਾ ਆ ਕਿ ਘੱਟ ਕੀਤਾ ਆ। ਇੰਨਾ ਮੈਨੂੰ ਉੱਥੇ ਜਾ ਕੇ ਚੇਤਾ ਆਇਆ ਜਦੋਂ ਮੈਂ ਤੁਹਾਨੂੰ ਟਿਊਸ਼ਨ ਤੋਂ ਲੈਣ ਗਈ, ਮੈਂ ਕਿਹਾ ਹਾਏ ਦੁੱਧ ਵਾਲਾ ਗੈਸ ਪਤਾ ਨਹੀਂ ਫਿਰ ਫੁੱਲ ਹੀ ਰਹਿ ਗਿਆ ਆ।
ਕੀ ਇੰਨਾ ਸੀ, ਚਲਾਇਆ ਹੀ ਨਹੀਂ ਸੀ ਘਰੇ।
ਨਹੀਂ, ਮੈਂ ਉਹਦਾ ਸ਼ੁਕਰ ਘੱਟ ਹੀ ਸੀਗਾ।
ਅੱਛਾ।
ਤੇ ਅੱਜ ਮੇਰਾ ਸਾਰਾ ਜਿਹੜਾ ਕੰਮ ਕਾਰ ਆ ਨਾ ਉਹ ਸਾਰਾ ਲੇਟ ਆ। ਹੁਣ ਘਰਦਿਆਂ ਨੂੰ ਕਹਿ ਵੀ ਤਸੱਲੀ ਜਿਹੀ ਦੇ ਨਾਲ ਬੈਠੇ ਰਹੋ ਚੁੱਪ ਕਰਕੇ, ਰੋਟੀਆਂ ਨੂੰ ਪਾਓ ਨਾ ਕਾਹਲੀ, ਜਦੋਂ ਰੋਟੀ ਬਣ ਗਈ ਆਪਣੇ ਆਪ ਹੀ ਫੜਾ ਦੇਣਾ ਚੁੱਪ ਕਰਕੇ ਸਾਰਾ ਕੁਝ। ਸਿਮੀ ਦੁੱਧ ਪੀ ਲਾ, ਚੱਕ ਲੋ, ਟਾਈਮ ਬਹੁਤ ਹੋ ਗਿਆ, ਮੈਂ ਸੋਣਾ, ਨੀਂਦ ਆਉਂਦੀ ਆ।
ਚੋਕਲੇਟ ਉਹ ਪਰਨੇ ਕਾਹਤੇ ਲਿਆਂਦੇ ਤੁਸੀਂ?
ਪਰਨੇ ਉਹ ਤੇਰੀ ਨਾਨੀ ਨੇ ਦਿੱਤੇ ਆ। ਨਾਨੀ ਕਹਿੰਦੀ ਸਾਡੇ ਢੇਰ ਲੱਗਾ ਪਿਆ ਆ।
ਸਾਡੇ ਵੀ ਲੱਗਾ।
ਸਾਡੇ ਕਿੱਥੇ ਆ?
ਹੈਗੇ ਆ ਬਹੁਤ।
ਸਾਡੇ ਕਿੱਥੇ ਹੈ ਹੀ ਨਹੀਂ। ਸਾਡੇ ਦੋ ਆ, ਇੱਕ ਤੇਰਾ ਇੱਕ ਮੇਰਾ ਪਰਨਾ, ਪੀਲੇ ਪਰਨੇ। ਉਹ ਹੁਣ ਉਹ ਬਿਨੇ ਨੂੰ ਮਿਲੇ ਹੋਏ ਹੈਗੇ ਕਿੰਨੇ ਹੀ, ਤੇ ਉਹ ਮੰਮੀ ਕਹਿੰਦੀ ਕਿੰਨੇ ਹੀ ਪਏ ਆ ਵੀ ਵਾਧੂ ਹੀ ਆ, ਤੂੰ ਹੀ ਲੈ ਜਾ। ਉਹਨਾਂ ਨੇ ਮੈਨੂੰ ਕਿੰਨੇ, ਮੈਨੂੰ ਲੱਗਦਾ 8-9 ਹੋਣੇ ਪਰਨੇ, ਮੈਂ ਲਿਫਾਫੇ 'ਚ ਪਾ ਦਿੱਤੇ। ਮੈਂ ਕਿਹਾ ਚਲੋ ਦੇ ਦੇਵਾਂਗੇ ਇੱਥੇ ਜੇ ਕਿਸੇ ਨੂੰ ਲੋੜ ਹੋਈ ਜੇ ਇਹਨੂੰ। ਸਹੀ ਨਹੀਂ?
ਆਹੋ, ਬਹੁਤ ਆ ਜਾਂਦੇ ਹੁੰਦੇ।
ਲਓ ਹੁਣ ਦੁੱਧ ਪੀ ਲਓ ਫਿਰ ਤੇ ਚਲੋ ਸੋਈਏ। ਤਾਂ ਹੁਣ ਆਪਾਂ ਵੀ ਤੁਹਾਨੂੰ ਹੁਣ ਨੈਕਸਟ ਵਲੌਗ ਦੇ ਵਿੱਚ ਮਿਲਦੇ ਆ। ਤੇ ਅੱਜ ਹੈਗਾ ਮੂਡ ਅਪਸੈਟ, ਤੁਹਾਨੂੰ ਪਤਾ ਹੀ ਆ, ਕਿਉਂਕਿ ਜਿਹੜੀ ਸੂਟ ਜਦੋਂ ਨਿਊ ਖਰਾਬ ਹੋ ਜਾਵੇ ਨਾ, ਉਹਦਾ ਜਿਹੜਾ ਦਰਦ ਆ, ਕੁੜੀ ਹੀ ਕੁੜੀ ਦੇ ਇੱਕ ਦਰਦ ਨੂੰ ਸਮਝ ਸਕਦੀ ਆ ਵੀ ਸੂਟਾਂ ਦਾ ਕੀ ਦਰਦ ਹੁੰਦਾ ਜਦੋਂ ਨਵਾਂ ਸੂਟ ਖਰਾਬ ਹੋ ਜਾਵੇ। ਤੇ ਅੱਜ ਸੱਚੀ ਉਸ ਤੋਂ ਬਾਅਦ ਚ ਵਲੌਗ ਬਣਾਉਣ ਨੂੰ ਦਿਲ ਹੀ ਨਹੀਂ ਕੀਤਾ ਹੈਗਾ। ਤੇ ਹੁਣ ਆਪਾਂ ਸੋਈਏ, ਟਾਈਮ ਹੋ ਗਿਆ 9:30 ਦਾ। ਤੇ ਆਪਾਂ ਹੁਣ ਤੁਹਾਨੂੰ ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ। ਠੀਕ ਆ ਜੀ, ਤੇ ਚਲੋ ਸਤਿ ਸ਼੍ਰੀ ਅਕਾਲ, ਗੁੱਡ ਨਾਈਟ।